ਕਿੰਨਾ ਚਿਰ ਅਸੀਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਸਹਾਂਗੇ? ਕਿੰਨਾ ਚਿਰ ਅਸੀਂ ਦੇਖਾਂਗੇ ਧੀਆਂ ਭੈਣਾਂ ਦੇ ਰੇਪ ਹੁੰਦੇ ਰਹਿਣ? ਕਿੰਨਾ ਚਿਰ ਅਸੀਂ ਦੇਖੀ ਜਾਵਾਂ ਝੂਠੇ ਮੁਕਾਬਲੇ ਹੋਣ? ਕਿੰਨਾ ਚਿਰ ਅਸੀਂ ਦੇਖੀ ਜਾਵਾਂਗੇ ਸਾਡੇ ਨੌਜਵਾਨਾਂ ਨੂੰ ਧੱਕੇ ਨਾਲ nsa ਲਾ ਕੇ ਬੰਦ ਕੀਤਾ ਜਾਵੇ? ਜਿਹੜੇ ਅੰਮ੍ਰਿਤਪਾਲ ਨੂੰ ਇਹ ਮਾੜਾ ਕਹਿੰਦੇ ਨੇ, ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਕੇ ਲੱਖਾਂ ਦੀਆਂ ਵੋਟਾਂ ਪਾ ਕੇ ਉਹਨੂੰ ਸੰਵਿਧਾਨ ਦੇ ਮੁਤਾਬਕ, ਕਾਨੂੰਨ ਮੁਤਾਬਕ ਐਮਪੀ ਬਣਾਤਾ। ਇਹਨਾਂ ਨੇ, ਸਰਕਾਰ ਨੇ, ਪੰਜਾਬ ਸਰਕਾਰ ਨੇ ਉਲਟ ਉਹਤੇ nsa ਲਾ ਕੇ ਦੁਬਾਰਾ ਫੇਰ ਉਹਨੂੰ ਅੰਦਰ ਕਰਤਾ। ਇਹ ਕਿੱਥੇ ਦਾ ਕਾਨੂੰਨ ਆ? ਕਿਹੜੀ ਸੰਵਿਧਾਨ ਦੀ ਗੱਲ ਕਰਦੇ ਨੇ? ਸੰਵਿਧਾਨ ਅਸੀਂ ਨਹੀਂ ਤੋੜਦੇ, ਕਾਨੂੰਨ ਅਸੀਂ ਨਹੀਂ ਤੋੜਦੇ। ਇਹ ਜੋ ਕਾਨੂੰਨ ਤੋੜਦੇ ਨੇ, ਸਰਕਾਰਾਂ ਤੋੜਦੀਆਂ, ਚਾਹੇ ਪੰਜਾਬ ਸਰਕਾਰ ਚਾਹੇ ਸੈਂਟਰ ਸਰਕਾਰ ਆ। ਇਹਨਾਂ ਨੇ ਕਾਨੂੰਨ ਛਿੱਕੇ ਟੰਗਿਆ ਹੋਇਆ, ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਹੋਈਆਂ ਨੇ। ਜੇ ਇਹ ਸੰਵਿਧਾਨ ਨੂੰ ਮੰਨਦੇ ਹੁੰਦੇ, ਭਾਈ ਜਗਤਾਰ ਸਿੰਘ ਹਵਾਰਾ 30 ਸਾਲਾਂ ਤੋਂ ਬੰਦ ਆ, ਭਾਈ ਰਾਜੋਆਣਾ 30 ਸਾਲਾਂ ਤੋਂ ਬੰਦ ਆ, ਭਾਈ ਗੁਰਦੀਪ ਸਿੰਘ ਖੈੜਾ ਉਹ 34 35 ਸਾਲਾਂ ਤੋਂ ਜਿਹੜਾ ਅੰਦਰ ਆ, ਉਹਨਾਂ ਦੀਆਂ ਹਜੇ ਤੱਕ ਰਿਹਾਈਆਂ ਨਹੀਂ ਹੋਈਆਂ। ਰਿਹਾਈਆਂ ਹੋ ਜਾਣੀਆਂ ਚਾਹੀਦੀਆਂ ਸੀ 15 ਸਾਲ ਪਹਿਲਾਂ।